ਲੈ ਫੜ। ਆ ਕਰ।
ਮਾਸੂਮ ਬੱਚੀ ਦੇ 10 ਸਾਲ ਦੀ ਹੋਣ ਦੀ ਖੁਸ਼ੀ ਦੇ ਵਿੱਚ ਆਨਲਾਈਨ ਕੇਕ ਆਰਡਰ ਕੀਤਾ ਗਿਆ ਸੀ ਤਾਂ ਕਿ ਉਸ ਬੱਚੀ ਨੂੰ ਸਰਪ੍ਰਾਈਜ਼ ਮਿਲ ਸਕੇ, ਘਰ ਦੇ ਵਿੱਚ ਖੁਸ਼ੀਆਂ ਨੂੰ ਦੁੱਗਣਾ ਕੀਤਾ ਜਾ ਸਕੇ ਅਤੇ ਸਾਰਾ ਪਰਿਵਾਰ ਮਿਲ ਜੁਲ ਕੇ ਘਰ ਦੇ ਵਿੱਚ ਉਸ ਬੱਚੀ ਦੀ ਜਨਮ ਦਿਨ ਦੀ ਪਾਰਟੀ ਕਰੇ। ਪਰ ਨਹੀਂ ਪਤਾ ਸੀ ਕਿ ਇਹੀ ਕੇਕ ਖਾਣ ਤੋਂ ਬਾਅਦ ਘਰ ਦੇ 6 ਜੀਆਂ ਦੀ ਤਬੀਅਤ ਵਿਗੜ ਜਾਣੀ ਹੈ ਅਤੇ ਜਿਸ ਕੁੜੀ ਨੇ ਆਪਣੇ ਜਨਮ ਦਿਨ ਦਾ ਕੇਕ ਆਪਣੇ ਹੱਥੀਂ ਖੁਸ਼ੀ-ਖੁਸ਼ੀ ਕੱਟਣਾ ਹੈ, ਉਸੇ ਦੀ ਜਾਨ ਇਸ ਕੇਕ ਖਾਣ ਕਰਕੇ ਹੋ ਜਾਣੀ ਹੈ। ਮਾਸੂਮ ਧੀ ਦੀ ਕੇਕ ਖਾਣ ਤੋਂ ਬਾਅਦ ਜਾਨ ਗਈ ਹੈ, ਜਿਸ ਤੋਂ ਬਾਅਦ ਪਰਿਵਾਰ ਗਹਿਰੇ ਸਦਮੇ ਦੇ ਵਿੱਚ ਹੈ। ਦੱਸ ਦਈਏ ਕਿ ਆਨਲਾਈਨ ਕੇਕ ਆਰਡਰ ਕੀਤਾ ਗਿਆ ਸੀ ਅਤੇ ਇਸ ਨੂੰ ਕੱਟਣ ਤੋਂ ਬਾਅਦ ਸਾਰੇ ਪਰਿਵਾਰ ਨੇ ਹੱਸਦੇ ਖੁਸ਼ੀ ਹੋ ਕੇ ਇਸ ਨੂੰ ਖਾਧਾ ਅਤੇ ਕੁੜੀ ਵੀ ਹੱਸ-ਹੱਸ ਕੇ ਕੇਕ ਖਾ ਰਹੀ ਹੈ, ਜਿਸ ਦੀ ਵੀਡੀਓ ਵੀ ਸਾਹਮਣੇ ਆਈ ਹੈ। ਪਰ ਇਸ ਤੋਂ ਬਾਅਦ ਪਤਾ ਲੱਗਦਾ ਹੈ ਕਿ ਸਭ ਦੀ ਤਬੀਅਤ ਵਿਗੜਨੀ ਸ਼ੁਰੂ ਹੁੰਦੀ ਹੈ। ਜਿਸ ਦਾ ਜਨਮ ਦਿਨ ਸੀ 10 ਸਾਲ ਦੀ ਮਾਨਿਆ, ਉਸ ਦੀ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਗਈ ਕਿ ਉਸ ਦਾ ਸਰੀਰ ਹੀ ਠੰਡਾ ਪੈ ਗਿਆ। 10 ਸਾਲ ਦੀ ਧੀ ਦੇ ਜਨਮ ਦਿਨ ਤੇ ਸਾਰੇ ਪਰਿਵਾਰਕ ਮੈਂਬਰ ਮਿੰਟਾਂ ਦੇ ਵਿੱਚ ਹੀ ਉਲਟੀਆਂ ਕਰਨ ਲੱਗ ਪੈਂਦੇ ਨੇ। 6 ਮੈਂਬਰਾਂ ਦੀ ਤਬੀਅਤ ਵਿਗੜਦੀ ਹੈ ਤਾਂ ਉਹਨਾਂ ਨੂੰ ਹਸਪਤਾਲ ਵਿਖੇ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ। ਦੱਸ ਦਈਏ ਕਿ ਇਹ ਧੀ ਆਪਣਾ ਜਨਮ ਦਿਨ ਦਾ ਕੇਕ ਖਾਣ ਤੋਂ ਬਾਅਦ ਰਾਤ ਨੂੰ ਸੌਂ ਗਈ ਸੀ, ਪਰ ਜਦੋਂ ਉਹ ਸਵੇਰੇ ਉੱਠੀ ਤਾਂ ਉਸ ਦਾ ਸਰੀਰ ਠੰਡਾ ਸੀ, ਜਿਸ ਨੂੰ ਕਿ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਬੇਕਰੀ ਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕਰ ਲਿਆ ਗਿਆ। ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕਿਹੜੇ ਖੁਲਾਸੇ ਕੀਤੇ ਗਏ ਨੇ ਅਤੇ ਕਿਸ ਤਰ੍ਹਾਂ ਦੇ ਨਾਲ ਬੇਕਰੀ ਵਾਲੇ ਇਸ ਤੋਂ ਬਚਣਗੇ, ਇਹ ਦੇਖਣਾ ਹੋਵੇਗਾ। ਜਨਮ ਦਿਨ ਤੇ ਕੇਕ ਖਾਣ ਦੇ ਨਾਲ 10 ਸਾਲ ਦੀ ਬੱਚੀ ਦੀ ਜਾਨ ਚਲੀ ਗਈ। ਆਨਲਾਈਨ ਮੰਗਵਾਏ ਇਸ ਕੇਕ ਨੇ ਸਾਰੇ ਪਰਿਵਾਰ ਦੀਆਂ ਖੁਸ਼ੀਆਂ ਖੋਹ ਲਈਆਂ। ਪੁਲਿਸ ਦੇ ਵੱਲੋਂ ਫਿਲਹਾਲ ਬੇਕਰੀ ਮਾਲਕ ਤੇ ਪਰਚਾ ਦਰਜ ਹੋ ਚੁੱਕਿਆ ਹੈ। ਅੱਗੇ ਦੀ ਹੋਰ ਜਾਣਕਾਰੀ ਪਰਿਵਾਰਕ ਮੈਂਬਰਾਂ ਦੇ ਵੱਲੋਂ ਕੀ ਦਿੱਤੀ ਗਈ ਹੈ, ਆਓ ਜਾਣਦੇ ਹਾਂ।
ਘਟਨਾ ਇਹ 24/3 ਦੀ ਆ ਜੀ, 2024।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ। ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜੋਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ 7:15 ਵਜੇ।
ਜੀ।
6 ਵਜੇ ਔਡਰ ਕੀਤਾ, 6:30 ਪਹੁੰਚ ਗਿਆ। 7:15 ਵਜੇ ਅਸੀਂ ਕੱਟ ਲਿਆ।
ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ।
ਹੂੰ।
ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ECG ਕੀਤੀ।
ਜੀ। ਹੂੰ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ।
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ। ਹੂੰ।
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ।
ਅਤੇ ਅਸੀਂ CMO ਦਫ਼ਤਰ ਵੀ ਗਏ ਸੀ।
ਹੂੰ।
ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ।
ਉਹ ਕਹਿੰਦੇ ਅਸੀਂ ਚੱਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ। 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ। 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ। ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ।
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ ਕਦੀ, ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਹੂੰ। ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ, ਦੋਨੋਂ ਬੇਟੀਆਂ ਜੀ।
ਦੋਵੇਂ ਬੇਟੇ? ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ, ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ।
ਜੀ। ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।
ਲੈ ਫੜ। ਆ ਕਰ।
ਪਟਿਆਲਾ ਤੋਂ ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿੱਥੇ ਥਾਣਾ ਅਨਾਜ ਮੰਡੀ ਦੇ ਵਿੱਚ ਪੈਂਦੇ ਅਮਨ ਨਗਰ ਦੀ ਰਹਿਣ ਵਾਲੀ 10 ਸਾਲਾ ਕੁੜੀ ਦੀ ਜਨਮ ਦਿਨ ਤੇ ਕੇਕ ਖਾਣ ਤੋਂ ਬਾਅਦ ਜਾਨ ਚਲੀ ਗਈ। 10 ਸਾਲਾ ਮਾਨਵੀ ਦੀ ਕੇਕ ਖਾਣ ਤੋਂ ਬਾਅਦ ਜਾਨ ਗਈ ਹੈ। ਦੱਸਦੇ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਾਨਵੀ ਦੇ ਜਨਮ ਦਿਨ ਤੇ ਇਹ ਕੇਕ ਮੰਗਵਾਇਆ ਗਿਆ ਸੀ, ਜਿਸ ਨੂੰ ਖਾਣ ਤੋਂ ਬਾਅਦ ਉਸਨੇ ਦਮ ਤੋੜ ਦਿੱਤਾ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਜਿੱਥੇ ਸੋਗ ਦੀ ਲਹਿਰ ਹੈ, ਉੱਥੇ ਹੀ ਲੋਕ ਚਿੰਤਾ ਦੇ ਵਿੱਚ ਵੀ ਨੇ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੀ ਧੀ ਦੇ ਜਨਮ ਦਿਨ ਤੇ ਆਨਲਾਈਨ ਕੇਕ ਆਰਡਰ ਕੀਤਾ ਗਿਆ ਸੀ, ਜਿਸ ਨੂੰ ਕਿ ਖਾਣ ਤੋਂ ਬਾਅਦ ਉਹਨਾਂ ਦਾ ਸਾਰਾ ਪਰਿਵਾਰ ਬਿਮਾਰ ਹੋ ਗਿਆ। ਇਸ ਤੋਂ ਬਾਅਦ ਹੀ ਦੇਰ ਰਾਤ ਮਾਨਵੀ ਦੀ ਤਬੀਅਤ ਇੰਨੀ ਜ਼ਿਆਦਾ ਵਿਗੜ ਗਈ ਕਿ ਸਵੇਰੇ ਜਦੋਂ ਉਹਨਾਂ ਦੇਖਿਆ ਤਾਂ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦਾ ਸਰੀਰ ਠੰਡਾ ਪੈ ਚੁੱਕਿਆ ਹੈ। ਇਸ ਤੋਂ ਬਾਅਦ ਉਸ ਨੂੰ ਤੁਰੰਤ ਹੀ ਹਸਪਤਾਲ ਲਿਜਾਇਆ ਜਾਂਦਾ ਹੈ। ਡਾਕਟਰਾਂ ਦੇ ਵੱਲੋਂ ਮਾਨਵੀ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।
ਘਟਨਾ ਇਹ 24/3 ਦੀ ਆ ਜੀ, 2024।
ਜੀ। ਜੀ।
ਇਹ ਸਾਡੀ ਬੱਚੀ ਦਾ ਜਨਮ ਦਿਨ ਸੀ।
ਹੂੰ।
ਅਸੀਂ ਇੱਕ ਕੇਕ ਮੰਗਾਇਆ ਆਨਲਾਈਨ ਜੋਮੈਟੋ ਦੇ ਥਰੂ ਅਤੇ ਉਹ ਕੇਕ ਕੱਟਿਆ ਸੀ 7:15 ਵਜੇ।
ਹੂੰ। ਜੀ।
6 ਵਜੇ ਔਡਰ ਕੀਤਾ, 6:30 ਪਹੁੰਚ ਗਿਆ।
ਹੂੰ।
7:15 ਵਜੇ ਅਸੀਂ ਕੱਟ ਲਿਆ।
ਜੀ।
ਉਸ ਖਾਣ ਤੋਂ ਬਾਅਦ ਸਾਡੇ ਘਰ ਦੇ ਸਾਰਿਆਂ ਦੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਗਈ ਅਤੇ ਇਸ ਤਰ੍ਹਾਂ ਸਿਰ ਘੁੰਮ ਰਿਹਾ ਸੀ, ਅੱਖਾਂ 'ਤੇ ਭਾਰਾਪਨ ਆ ਰਿਹਾ ਸੀ।
ਜੀ। ਹੂੰ।
ਜਦੋਂ ਦੋਨੋਂ ਬੱਚੀਆਂ ਸੀ ਜਿਹੜੀਆਂ ਛੋਟੀਆਂ, ਇੱਕ ਦੀ ਉਮਰ 10 ਸਾਲ ਜਿਹਦਾ ਜਨਮ ਦਿਨ ਸੀ, ਨਾਮ ਉਹਦਾ ਮਾਨਵੀ, ਛੋਟੀ ਉਹਦਾ ਨਾਮ ਪ੍ਰੇਮਨ, ਉਹ 8 ਸਾਲ ਦੀ ਸੀ।
ਹੂੰ। ਹੂੰ। ਜੀ। ਹੂੰ।
ਇਹਨਾਂ ਦੋਨਾਂ ਨੂੰ ਉਲਟੀਆਂ ਲੱਗੀਆਂ।
ਹੂੰ।
ਜਿਹੜੀ ਛੋਟੀ ਵਾਲੀ ਸੀ ਉਹਨੇ ਉਲਟੀਆਂ ਜ਼ਿਆਦਾ ਕੀਤੀਆਂ ਅਤੇ ਉਹਦਾ ਕੇਕ ਸਾਰਾ ਨਿਕਲ ਗਿਆ, ਪਰ ਫਿਰ ਵੀ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ।
ਹੂੰ। ਜੀ। ਹੂੰ।
ਜਿਹੜੀ ਬੜੀ ਵਾਲੀ ਸੀ ਮਾਨਵੀ, ਜਿਹਦੀ ਮੌਤ ਹੋਈ ਆ, ਉਹਦੇ ਕੇਕ ਨਹੀਂ ਨਿਕਲਿਆ, ਉਹਦੇ ਸਿਰਫ ਮੂੰਹ 'ਚ ਝੱਗ ਨਿਕਲੀ ਦੋ ਵਾਰ।
ਹੂੰ। ਹੂੰ। ਜੀ।
ਅਤੇ ਸਾਨੂੰ ਲੱਗਿਆ ਵੀ ਸਿੰਪਲ ਆਮ ਉਲਟੀ ਆਈ ਆ ਅਤੇ ਉਲਟੀ ਆਉਣ ਤੋਂ ਬਾਅਦ ਵੀ ਚਲੋ ਇਹ ਠੀਕ ਆ, ਉਹ ਸੋ ਗਈ।
ਹੂੰ। ਹੂੰ। ਹੂੰ।
ਦੋ ਕੁ ਵਾਰੀ ਉਹਨੇ ਫਿਰ ਉੱਠ ਕੇ ਪਾਣੀ ਮੰਗਿਆ ਵੀ ਮੇਰੇ ਨਾ ਬੁੱਲ ਸੁੱਕ ਰਹੇ ਆ, ਮੈਨੂੰ ਪਿਆਸ ਬਹੁਤ ਲੱਗ ਰਹੀ ਆ।
ਹੂੰ। ਹੂੰ। ਹੂੰ।
ਅਸੀਂ ਚਲੋ ਥੋੜ੍ਹਾ ਥੋੜ੍ਹਾ ਪਾਣੀ ਮੂੰਹ 'ਚ ਪਾਉਂਦੇ ਰਹੇ।
ਹੂੰ।
ਉਸ ਤੋਂ ਬਾਅਦ ਉਹ ਸੋ ਗਈ।
ਹੂੰ।
4 ਕੁ ਵਜੇ ਸਵੇਰੇ ਦੇਖਿਆ ਤਾਂ ਬਿਲਕੁਲ ਠੰਡੀ ਹੋਈ ਪਈ ਸੀ।
ਹੂੰ।
ਸਾਨੂੰ ਲੱਗਿਆ ਵੀ ਇਹ 'ਤੇ ਸਾਹ ਚੱਲ ਰਿਹਾ।
ਹੂੰ।
ਅਤੇ ਅਸੀਂ ਨੇੜੇ ਦੇ ਹੋਸਪਿਟਲ ਫਟਾਫਟ ਚੱਕ ਕੇ ਲੈ ਗਏ ਅਤੇ ਉੱਥੇ ਉਹਨਾਂ ਨੇ ਆਕਸੀਜਨ ਲਾਈ ਅਤੇ ECG ਕੀਤੀ।
ਜੀ। ਹੂੰ। ਹੂੰ।
ਉਹਨੇ ਦੇਖਿਆ ਵੀ ਇਹਦੀ ਮੌਤ ਹੋ ਚੁੱਕੀ ਆ।
ਜੀ।
ਉਹਨਾਂ ਨੇ ਫਿਰ ਉਹ ਆਪਣੇ ਕਬਜ਼ੇ 'ਚ ਲੈ ਕੇ ਫਰਿੱਜ 'ਚ ਰੱਖਤੀ ਅਤੇ ਇਨਫੋਰਮੇਸ਼ਨ ਦੇ ਦਿੱਤੀ ਪੁਲਿਸ ਨੂੰ।
ਹੂੰ।
ਪੁਲਿਸ ਨੇ ਫਿਰ ਸਾਨੂੰ ਬੁਲਾ ਕੇ ਸਾਡੇ ਬਿਆਨ ਲੈ ਕੇ ਪੋਸਟਮਾਰਟਮ ਕਰਾਇਆ।
ਹੂੰ ਹੂੰ
ਪੋਸਟਮਾਰਟਮ ਕਰਾ ਕੇ ਸਾਨੂੰ ਲਾਸ਼ ਦਿੱਤੀ।
ਸਰ, ਰਿਪੋਰਟ ਆ ਗਈ ਜੀ ਪੋਸਟ?
ਨਹੀਂ ਆਈ ਹਾਲੇ ਰਿਪੋਰਟ ਜੀ।
ਜੀ, ਤੇ FIR ਵਗੈਰਾ ਦਰਜ ਕਰਵਾਈ?
FIR ਦਰਜ ਹੋ ਗਈ ਹੈ ਜੀ।
ਜੀ।
ਅਤੇ ਜੋ ਕੇਕ ਸੀ, ਕੇਕ ਵੀ ਲੈ ਗਏ ਉਹ।
ਹੂੰ
ਅਤੇ ਅਸੀਂ CMO ਦਫ਼ਤਰ ਵੀ ਗਏ ਸੀ, ਉਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕੀਤੀ, ਨਾ ਸਾਡੀ ਸੁਣੀ ਕੋਈ।
ਹੂੰ ਹੂੰ
ਉਹ ਕਹਿੰਦੇ ਅਸੀਂ ਚਲਦੀ ਦੁਕਾਨ ਦੇ ਵਿੱਚੋਂ ਸੈਂਪਲ ਲੈ ਸਕਦੇ ਹਾਂ, ਜਿਹੜਾ ਤੁਹਾਡੇ ਕੇਕ ਉਹਨਾਂ ਦੀ ਬੇਕਰੀ ਤੋਂ ਆਇਆ ਉਹਦਾ ਸੈਂਪਲ ਨਹੀਂ ਅਸੀਂ ਲੈ ਸਕਦੇ।
ਹੂੰ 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 ਸਰ, ਕਿਸ ਨੇ ਕਹੀ ਇਹ ਗੱਲ?
ਇਹ ਜਸਵਿੰਦਰ ਸਿੰਘ ਸੀ ਇੱਕ, ਉਹ ਅਸੀਂ CMO ਨੂੰ ਮਿਲੇ, ਉਹਨਾਂ ਨੇ ਉਹਨੂੰ ਬੁਲਾਇਆ ਵੀ ਤੁਸੀਂ ਇਹਨਾਂ ਦੀ ਸੁਣੋ, ਇਹਨਾਂ ਦੀ ਐਪਲੀਕੇਸ਼ਨ ਲਓ ਅਤੇ ਲੈ ਕੇ ਤੁਸੀਂ ਇਹਦੀ ਅੱਗੇ ਕਾਰਵਾਈ ਕਰੋ।
ਹੂੰ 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 ਸਰ, ਹੁਣ ਕਾਰਵਾਈ ਦੀ ਕਿਸ ਤਰ੍ਹਾਂ ਦੀ ਮੰਗ ਕਰਦੇ ਹੋ ਵੀ ਜਿਸ ਤਰ੍ਹਾਂ ਨਾਲ ਬੇਟੀ ਦੀ ਡੈਥ?
ਅਸੀਂ ਇਹੀ ਸਰ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਸਾਨੂੰ ਨਿਆਂ ਮਿਲੇ।
ਹੂੰ ਸਰ, ਕੋਈ ਵੀਟ ਐਲਰਜੀ ਵਗੈਰਾ ਦੀ ਗੱਲ ਸਾਹਮਣੇ ਆਈ?
ਨਹੀਂ, ਕੁਛ ਵੀ ਨਹੀਂ ਜੀ, ਉਹਨੂੰ ਕਦੀ ਹੋਇਆ ਹੀ ਨਹੀਂ ਜੀ ਉਹਨੂੰ।
ਹੂੰ
ਉਹਨੂੰ ਕੋਈ ਪ੍ਰੋਬਲਮ ਨਹੀਂ ਸੀ ਬੱਚੇ ਨੂੰ ਕਦੀ, ਉਹਨੂੰ ਤਾਂ ਬੁਖਾਰ ਜ਼ੁਕਾਮ ਤੱਕ ਨਹੀਂ ਕਦੀ ਹੋਇਆ।
ਹੂੰ ਸਰ, ਕਿੰਨੇ ਬੱਚੇ ਨੇ ਜੀ?
ਬੱਚੇ ਦੋ ਆ, ਦੋਨੋਂ ਬੇਟੀਆਂ ਜੀ।
ਦੋਵੇਂ ਬੇਟੇ? ਦੂਜੀ ਬੇਟੀ ਦੀ ਹਾਲਾਤ ਕਿਵੇਂ ਨੇ?
ਦੂਜੀ ਬੇਟੀ ਦੀ ਹਾਲਾਤ ਹੁਣ ਠੀਕ ਹੈ ਜੀ।
ਜੀ, ਪਰਿਵਾਰ ਨੂੰ ਹੋਰ ਨੂੰ ਵੀ ਹੋਈ ਹੈ ਜੀ ਪ੍ਰੋਬਲਮ?
ਹੋਰ ਨੂੰ ਹਾਂਜੀ, ਮੇਰੇ ਵਾਈਫ ਵੀ ਕਾਫੀ ਸੀਗੇ, ਉਹਨਾਂ ਨੂੰ ਮੋਢਾ ਦੁਖਦਾ ਉਹਨਾਂ ਦਾ, ਯਾਨੀ ਅੱਧੇ ਕੁ ਘੰਟੇ ਬਾਅਦ ਵੱਖ ਲੈਂਦੇ ਨਾ ਜਦੋਂ, ਤਾਂ ਜਾਗ ਆ ਜਾਂਦੀ ਆ।
ਜੀ। ਜੀ। ਜੀ।
ਉਸ ਦਿਨ ਤੋਂ ਉਹਨਾਂ ਨੂੰ ਕੋਈ ਸੁਰਤ ਨਹੀਂ ਰਹੀ, ਸੁੱਤੇ ਹੀ ਰਹਿ ਗਏ ਉਹ।